ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਬਿਓ ਬਾਬਿਓ ਅੱਜ ਆਪਾਂ ਗੁੱਗੇ ਜ਼ਹਿਰ ਪੀਰ ਦੇ ਥਾਂ ਤੇ, ਜਗ੍ਹਾ ਤੇ ਕੰਮ ਚੱਲ ਰਿਹਾ ਬਾਬਿਓ। ਆਹ ਅੱਜ ਜਗ ਮਤਲਬ ਨਿਉ ਭਰਤੀ ਇਹਦੀ, ਤਿੰਨ ਚਾਰ ਫੁੱਟ ਪੱਟ ਕੇ ਤੇ ਮੰਦਰ ਦੀ ਨਿਉ ਭਰਤੀ ਬਈ, ਸਮਾਧ ਦੀ, ਠੀਕ ਆ। ਨਿਉ ਭਰ ਕੇ ਲੈਂਟਰ ਲਾਤਾ, ਠੀਕ ਆ। ਤੇ ਦਾਤੇ ਦੇ ਹੁਕਮ ਨਾਲ ਕੱਲ੍ਹ ਨੂੰ ਚਨਾਈ ਕਰ ਦਾਂਗੇ ਸ਼ੁਰੂ ਇੱਥੇ ਇਹਦੇ ਤੇ, ਮੰਦਰ ਤੇ। ਤੇ ਦੇਖਦੇ ਹਾਂ ਕੱਲ੍ਹ ਨੂੰ ਕਿੰਨਾ ਕੁ ਕੰਮ ਹੁੰਦਾ। ਕੱਲ੍ਹ ਨੂੰ ਵੀ ਵੀਡੀਓ ਬਣਾ ਕੇ ਪਾਵਾਂਗੇ। ਰੋਜ਼ ਇੱਕ ਵੀਡੀਓ ਬਣਾ ਕੇ ਪਾਉਂਦੇ ਹੁੰਦੇ ਆ ਬਈ, ਸਪੋਰਟ ਕਰਿਆ ਕਰੋ ਭਰਾ। ਜੇ ਮਤਲਬ ਮੰਦਰ ਕਿਸੇ ਨੂੰ ਕੋਈ ਵਿੰਗ ਟੇਢ ਕੋਈ ਕਮੀ ਲੱਗਦੀ ਹੈ ਬਈ, ਦੱਸ ਸਕਦਾ, ਠੀਕ ਹੈ। ਦੇਖੋ ਦੇ ਦੇਖੋ ਬਾਬਿਓ, ਠੀਕ ਆ, ਕਮੀ ਪੇਸ਼ੀ ਹੋਵੇ ਕੋਈ ਦੱਸ ਸਕਦਾ ਬਈ। ਓਕੇ ਭਰਾ, ਜਿਉਂਦੇ ਵਸਦੇ ਰਹੋ।